ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰਬਾਣੀ ਐਮਕੇ ਟੀਵੀ ਤੇ ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਹੈ ਜੀ ਪਿਆਰੀ ਸਾਧ ਸੰਗਤ ਜੀ ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ 4 ਅਗਸਤ ਦਿਨ ਐਤਵਾਰ ਨੂੰ ਮਸਿਆ ਦਾ ਪਵਿੱਤਰ ਦਿਹਾੜਾ ਹੈ ਇਸ ਦਿਨ ਕਿਹਾ ਜਾਂਦਾ ਹੈ ਕਿ ਜੇਕਰ ਗੁਰੂ ਘਰ ਦੇ ਵਿੱਚ ਜਾ ਕੇ ਇਹ ਇੱਕ ਕੰਮ ਕਰ ਲੈਂਦੇ ਹਾਂ ਤਾਂ ਵੇਖ ਲੈਣਾ ਤੁਹਾਡੇ ਮਨ ਦੀਆਂ ਸਾਰੀਆਂ ਹੀ ਇੱਛਾਵਾਂ ਦੀ ਪੂਰਤੀ ਹੋ ਜਾਵੇਗੀ ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਲੈ ਕੇ ਹਾਜ਼ਰੀ ਜ਼ਰੂਰ ਲਗਵਾਓ ਜੀ ਤਾਂ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਹਮੇਸ਼ਾ ਲਈ ਤੁਹਾਡੇ ਅਤੇ ਤੁਹਾਡੇ ਪਰਿਵਾਰ ਤੇ ਬਣ ਜਾਵੇ ਸੰਗਤ ਜੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਤੇ ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਆਪਾਂ ਜਦੋਂ ਵੀ ਗੁਰੂ ਘਰ ਜਾਂਦੇ ਹਾਂ ਤਾਂ ਗੁਰੂ ਘਰ ਜਾ ਕੇ ਮੱਥਾ ਟੇਕਣ ਤੋਂ ਬਾਅਦ ਕਿਹੜਾ ਕੰਮ ਹੈ ਜੋ ਸਾਨੂੰ ਕਰ ਲੈਣਾ ਚਾਹੀਦਾ ਹੈ ਜੇਕਰ ਉਹ ਕੰਮ ਆਪਾਂ ਕਰਦੇ ਹਾਂ ਤਾਂ ਵਾਹਿਗੁਰੂ ਅਕਾਲ ਪੁਰਖ ਜੀ ਆਪ ਹੀ ਸਾਡੇ ਨਾਲ ਸਹਾਈ ਹੋ ਜਾਣਗੇ ਸਾਡਾ ਫਿਰ ਕੋਈ ਵੀ ਕੰਮ ਨਹੀਂ اٹਕੇਗਾ ਤੇ ਨਾ ਹੀ ਕੋਈ ਕੰਮ ਰੁਕੇਗਾ ਤੇ ਨਾ ਹੀ ਸਾਡੇ ਮਨ ਦੀ ਕੋਈ ਇੱਛਾ ਜਿਹੜੀ ਹੈ ਕਾਫੀ ਸਮੇਂ ਤੱਕ ਪੂਰੀ ਨਹੀਂ ਸੀ ਹੋ ਰਹੀ ਉਹ ਵੀ ਪੂਰੀ ਹੋ ਜਾਵੇਗੀ ਕਦੇ ਵੀ ਅਧੂਰੀ ਨਹੀਂ ਰਹੇਗੀ ਮੇਰੇ ਗੁਰੂ ਨਾਨਕ ਪਾਤਸ਼ਾਹ ਜੀ ਜ਼ਰੂਰ ਪੂਰੀ ਕਰ ਦੇਣਗੇ ਤਾਂ ਉਹ ਕਿਹੜਾ ਕੰਮ ਹੈ ਜੀ ਅਤੇ ਕਿਸ ਤਰੀਕੇ ਦੇ ਨਾਲ ਕਰਨਾ ਹੈ ਇਸ ਸੰਬੰਧੀ ਅਸੀਂ ਸਾਰੀ ਹੀ ਗੱਲਬਾਤ ਅੱਜ ਦੀ ਵੀਡੀਓ ਦੇ ਵਿੱਚ ਕਰਨੀ ਹੈ ਜੀ ਇਸ ਕਰਕੇ ਸਾਧ ਸੰਗਤ ਜੀ ਹੱਥ ਜੋੜ ਕੇ ਤੁਹਾਡੇ ਅੱਗੇ ਬੇਨਤੀ ਹੈ ਜੀ ਇਹ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ ਕਿਉਂਕਿ ਅੱਧੀ ਤੇ ਅਧੂਰੀ ਗੱਲ ਕਦੇ ਵੀ ਸਮਝ ਨਹੀਂ ਆਉਂਦੀ ਤੇ ਅੱਜ ਦੀ ਵੀਡੀਓ ਦੇ ਵਿੱਚ ਜੋ ਗੱਲ ਆਪਾਂ ਕਰਨ ਵਾਲੇ ਹਾਂ ਇਹ ਕੰਮ ਸਾਡੀ ਤਾਂ ਜ਼ਿੰਦਗੀ ਹੀ ਬਦਲ ਸਕਦਾ ਹੈ ਸਾਡੇ ਮਨ ਦੀ ਕੋਈ ਵੱਡੀ ਇੱਛਾ ਦੀ ਪੂਰਤੀ ਹੋ ਸਕਦੀ ਹੈ ਜਾਂ ਸਾਡੇ ਕੋਈ ਵੱਡੇ ਤੋਂ ਵੱਡੇ ਰੁਕੇ ਹੋਏ ਕੰਮ ਵੀ ਪੂਰੇ ਹੋ ਜਾਣਗੇ ਤਾਂ ਵੇਖੋ ਜੀ ਜਿਸ ਤਰ੍ਹਾਂ ਆਪਾਂ ਪਹਿਲਾਂ ਵੀ ਤੁਹਾਨੂੰ ਬੇਨਤੀ ਕਰਦੇ ਹੁੰਨੇ ਆ ਕਿ ਮੇਰੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਜਦੋਂ ਵੀ ਕਿਸੇ ਉੱਤੇ ਮਿਹਰ ਕਰਨੀ ਹੋਵੇ ਨਾ ਆਪਣੀ ਕਿਰਪਾ ਕਰਨੀ ਹੋਵੇ ਤਾਂ ਉਹ ਆਪ ਸੱਦੇ ਭੇਜਦੇ ਹਨ ਉਹ ਸਾਡੀ ਜ਼ਿੰਦਗੀ ਦੇ ਵਿੱਚ ਕੋਈ ਨਾ ਕੋਈ ਅਜਿਹਾ ਇਨਸਾਨ ਭੇਜ ਦਿੰਦੇ ਹਨ ਜਾਂ ਸਾਡੀ ਜ਼ਿੰਦਗੀ ਦੇ ਵਿੱਚ ਕੋਈ ਅਜਿਹੀ ਘਟਨਾ ਵਾਪਰ ਜਾਂਦੀ ਹੈ ਜਾਂ ਕੋਈ ਅਜਿਹਾ ਦੁੱਖ ਆ ਜਾਂਦਾ ਹੈ ਜਾਂ ਸਾਨੂੰ ਕੋਈ ਅਜਿਹੀ ਠੋਕਰ ਵੱਜਦੀ ਹੈ ਗਸਤੇ ਨਾਲ ਸਾਡਾ ਮਨ ਉਸ ਵਾਹਿਗੁਰੂ ਅਕਾਲ ਪੁਰਖ ਜੀ ਦੇ ਚਰਨਾਂ ਦੇ ਨਾਲ ਹਮੇਸ਼ਾ ਦੇ ਲਈ ਜੁੜ ਜਾਂਦਾ ਹੈ ਸਾਡੀ ਜ਼ਿੰਦਗੀ ਦੇ ਵਿੱਚ ਫਿਰ ਵੱਡੇ ਵੱਡੇ ਬਦਲਾਵ ਹੋਣੇ ਸ਼ੁਰੂ ਹੋ ਜਾਂਦੇ ਨੇ ਸਾਡੀ ਜ਼ਿੰਦਗੀ ਤਾਂ ਬਦਲਣੀ ਹੀ ਸ਼ੁਰੂ ਹੋ ਜਾਂਦੀ ਹੈ ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦਾ ਇਹ ਸਿਧਾਂਤ ਹੈ ਕਿ ਜੋ ਵੀ ਮਨੁੱਖ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਵੱਲ ਇੱਕ ਵਾਰ ਵੀ ਮੂੰਹ ਕਰ ਲੈਂਦਾ ਹੈ ਇੱਕ ਇੱਕ ਕਦਮ ਵੀ ਗੁਰੂ ਨਾਨਕ ਪਾਸ਼ਾ ਜੀ ਦੇ ਵੱਲ ਵਧਾਉਂਦਾ ਹੈ ਤਾਂ ਪਰਮਾਤਮਾ ਜੀ ਆਪ ਲੱਖਾਂ ਕਰੋੜਾਂ ਕਦਮ ਚੱਲ ਕੇ ਉਸ ਦੀ ਬਾਹ ਫੜ ਲੈਂਦੇ ਹਨ ਪਰਮਾਤਮਾ ਜੀ ਉਹਨਾਂ ਦੇ ਉੱਪਰ ਕਿਰਪਾ ਕਰ ਦਿੰਦੇ ਨੇ ਜੋ ਗੁਰੂ ਵੱਲ ਮੂੰਹ ਕਰਦੇ ਨੇ ਉਹ ਕਿਸੇ ਵੀ ਤਰੀਕੇ ਦੇ ਨਾਲ ਕਰਨ ਚਾਹੇ ਵਧੇਵਧੀ ਕਰਨ ਤੇ ਚਾਹੇ ਰੀਤੀ ਰਿਵਾਜ ਅਨੁਸਾਰ ਕਰਨ ਗੁਰਬਾਣੀ ਪੜ੍ਹਨੀ ਸ਼ੁਰੂ ਕਰ ਦੇਣ ਕਿਆ ਤੋਂ ਭਾਵ ਹੈ ਕਿ ਬਾਣੀ ਦਾ ਕੋਈ ਵੀ ਭਾਵੇਂ ਇੱਕ ਸ਼ਬਦ ਜਾਂ ਪੰਕਤੀ ਵੀ ਸਾਡੇ ਕੰਨਾਂ ਦੇ ਵਿੱਚ ਪੈ ਜਾਵੇ ਤਾਂ ਸਾਡਾ ਜੀਵਨ ਸੁਧਰ ਸਕਦਾ ਹੈ ਜੇਕਰ ਚਾਹੇ ਤੁਸੀਂ ਲੋਕ ਵਿਖਾਵੇ ਲਈ ਹੀ ਭਾਵੇਂ ਗੁਰੂ ਘਰ ਜਾਣਾ ਸ਼ੁਰੂ ਕਰ ਦਿੰਦੇ ਹੋ ਪਰ ਆਪਾਂ ਗੁਰੂ ਘਰ ਜਾਣਾ ਜ਼ਰੂਰ ਸ਼ੁਰੂ ਕਰਨਾ ਹੈ ਗੁਰੂ ਦੇ ਦਰਸ਼ਨ ਕਰਨੇ ਸ਼ੁਰੂ ਕਰ ਦਿੱਤੇ ਤਾਂ ਸਾਡੀ ਜ਼ਿੰਦਗੀ ਦੇ ਵਿੱਚ ਬਦਲਾਅ ਹੋਣਾ ਲਾਜ਼ਮੀ ਹੈ ਇਹ ਸੋਚ ਕੇ ਇੱਕ ਤਾਂ ਬਾਣੀ ਜ਼ਰੂਰ ਪੜਨੀ ਹੈ ਤੇ ਦੂਸਰਾ ਗੁਰੂ ਘਰ ਜ਼ਰੂਰ ਜਾਣਾ ਹੈ ਗੁਰੂ ਘਰ ਜਾ ਕੇ ਆਪਣੇ ਹਾਜ਼ਰ ਨਾਜ਼ਰ ਗੁਰੂ ਨਾਨਕ ਪਾਸ਼ਾ ਜੀ ਦੇ ਦਰਸ਼ਨ ਦੀਦਾਰ ਕਰਨੇ ਨੇ ਜਦੋਂ ਵੀ ਪਾਸ਼ਾ ਜੀ ਦੇ ਦਰਸ਼ਨ ਕਰਨੇ ਹਨ ਉਹਨਾਂ ਦੇ ਸਾਹਮਣੇ ਹੋ ਕੇ ਆਪ ਅਰਦਾਸ ਕਰਨੀ ਹੈ ਹਾਲਾਂਕਿ ਆਪਾਂ ਪਾਠੀ ਸਿੰਘ ਤੋਂ ਵੀ ਅਰਦਾਸ ਕਰਵਾਉਣੀ ਆ ਚਲੋ ਉਹ ਵੀ ਵਧੀਆ ਗੱਲ ਆ ਆਪਾਂ ਗੁਰਮਤ ਦੇ ਅਨੁਸਾਰ ਕੜਾ ਪ੍ਰਸ਼ਾਦ ਦੀ ਦੇਖ ਤਿਆਰ ਕਰਕੇ ਰੁਣਾਲਾ ਜ਼ਾਇਬੂ ਵੀ ਲੈ ਕੇ ਜਾਣੇ ਆ ਇਸ ਤਰੀਕੇ ਦੇ ਨਾਲ ਅਰਦਾਸ ਕਰਵਾਉਨੇ ਆ ਇਹ ਵੀ ਚੰਗੀ ਗੱਲ ਹੈ ਪਰ ਇੱਕ ਗੱਲ ਹਮੇਸ਼ਾ ਯਾਦ ਰੱਖਿਓ ਜੀ ਅਰਦਾਸ ਖੁਦ ਕੀਤੀ ਜਾਵੇ ਤਾਂ ਜਲਦੀ ਪੂਰੀ ਹੁੰਦੀ ਹੈ ਕਿਉਂਕਿ ਅਰਦਾਸ ਦਾ ਭਾਵ ਆਪਣੇ ਵਾਹਿਗੁਰੂ ਅਕਾਲ ਪੁਰਖ ਜੀ ਦੇ ਨਾਲ ਗੱਲਾਂ ਕਰਨੀਆਂ ਹੁੰਦਾ ਹੈ ਆਪਣਾ ਦੁੱਖ ਆਪਣਾ ਦਰਦ ਆਪਣੇ ਦਿਲ ਦੀ ਤੜਫ ਆਪਣੇ ਵਾਹਿਗੁਰੂ ਅਕਾਲ ਪੁਰਖ ਜੀ ਦੇ ਨਾਲ ਸਾਂਝੀ ਕਰਨੀ ਹੁੰਦੀ ਹੈ ਜੋ ਵੀ ਸਾਡਾ ਦਰਦ ਹੈ ਜੋ ਵੀ ਸਾਡੀ ਦੁੱਖ ਤਕਲੀਫ ਹੈ ਜੋ ਵੀ ਸਾਡੀ ਇੱਛਾ ਹੈ ਉਹ ਸਾਡੇ ਨਾਲੋਂ ਵਧੀਆ ਤਰੀਕੇ ਦੇ ਨਾਲ ਕੋਈ ਹੋਰ ਜਾਣ ਹੀ ਨਹੀਂ ਸਕਦਾ ਤੇ ਆਪਣੇ ਗੁਰੂ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਸਾਡੇ ਨਾਲੋਂ ਵਧੀਆ ਤਰੀਕੇ ਦੇ ਨਾਲ ਕੋਈ ਉਹ ਸ਼ੁੱਧ ਭਾਸ਼ਾ ਦੇ ਵਿੱਚ ਗੱਲ ਨਹੀਂ ਕਰ ਸਕਦਾ ਇਸ ਕਰਕੇ ਆਪਣੀ ਅਰਦਾਸ ਪਾਤਸ਼ਾਹ ਜੀ ਦੇ ਅੱਗੇ ਆਪ ਜਰੂਰ ਕਰਿਆ ਕਰੋ ਇਹ ਚੀਜ਼ ਮੰਨਦੇ ਵਿੱਚ ਬਿਲਕੁਲ ਨਾ ਰੱਖਿਆ ਕਰੋ ਕਿ ਮੈਨੂੰ ਤਾਂ ਅਰਦਾਸ ਕਰਨੀ ਨਹੀਂ ਆਉਂਦੀ ਕਿਉਂਕਿ ਪਹਿਲਾਂ ਵੀ ਬੇਨਤੀ ਕੀਤੀ ਸੀ ਕਿ ਅਰਦਾਸ ਸਿਰਫ ਸਾਡੇ ਮਨ ਦੀ ਆਵਾਜ਼ ਹੈ ਇਹ ਗੱਲਾਂ ਨੇ ਜੋ ਅਸੀਂ ਪਰਮਾਤਮਾ ਦੇ ਨਾਲ ਖੁਦ ਕਰਦੇ ਹਾਂ ਆਪਣੇ ਦਿਲ ਦਾ ਹਾਲ ਦੱਸਦੇ ਹਾਂ ਦਰਦ ਦੱਸਦੇ ਹਾਂ ਇਸ ਕਰਕੇ ਜਿੱਥੇ ਵੀ ਤੁਸੀਂ ਇਹਨਾਂ ਸ਼ਬਦਾਂ ਦੀ ਹੇਰ ਫੇਰ ਦੀ ਕੋਈ ਲੋੜ ਨਹੀਂ ਹੈ ਇਥੇ ਬਸ ਤੁਸੀਂ ਪਰਮਾਤਮਾ ਦੇ ਨਾਲ ਸਿੱਧੀ ਭਾਸ਼ਾ ਵਿੱਚ ਵੀ ਗੱਲ ਕਰ ਸਕਦੇ ਹੋ ਆਪਾਂ ਸ਼ਬਦਾਂ ਨੂੰ ਪਰੋਪਰੋ ਕੇ ਨਹੀਂ ਬੋਲਾਂਗੇ ਸੋਹਣੇ-ਸੋਹਣੇ ਸ਼ਬਦ ਇਕੱਠੇ ਕਰਕੇ ਫਿਰ ਅਰਦਾਸ ਕਰਾਂਗੇ ਤਾਂ ਹੀ ਸਾਡੀ ਅਰਦਾਸ ਪੂਰੀ ਹੋ ਜਾਵੇਗੀ ਕਈ ਵਾਰ ਅਚਾਨਕ ਮੂੰਹੋਂ ਨਿਕਲੀ ਗੱਲ ਝਟਪਾਟੀ ਪੂਰੀ ਹੋ ਜਾਂਦੀ ਹੈ ਕਿਉਂਕਿ ਉਹ ਅਰਦਾਸ ਹੁੰਦੀ ਹੈ ਕਿਉਂਕਿ ਉਹ ਗਲ ਸਾਡੇ ਮਨ ਅੰਦਰੋਂ ਤੋਰ ਅੰਦਰੋਂ ਨਿਕਲੀ ਹੁੰਦੀ ਹੈ ਤੇ ਜੋ ਤੋਰ ਅੰਦਰੋਂ ਨਿਕਲ ਨਿਕਲਦੀ ਹੈ ਉਸੇ ਨੂੰ ਹੀ ਤਾਂ ਅਰਦਾਸ ਕਹਿੰਦੇ ਨੇ ਸਾਧ ਸੰਗਤ ਜੀ ਇੱਕ ਦਿਨ ਇਸੇ ਹੀ ਤਰ੍ਹਾਂ ਮੈਂ ਟੀਵੀ ਉੱਪਰ ਕਥਾ ਸੁਣ ਰਹੀ ਸੀ ਉਸ ਵਿੱਚ ਮਹਾਪੁਰਖਾ ਨੇ ਦੱਸਿਆ ਕਿ ਕਿਸੇ ਦੀ ਬਦਲੀ ਹੋਈ ਜ਼ਿੰਦਗੀ ਦੀ ਕਹਾਣੀ ਕਹਿੰਦੇ ਕਿ ਕੋਈ ਇੱਕ ਇਨਸਾਨ ਸੀ ਜੋ ਬੜੇ ਹੀ ਆਗੁਣਾਂ ਦੇ ਨਾਲ ਭਰਿਆ ਹੋਇਆ ਸੀ ਸਾਰੇ ਮਾੜੇ ਕੰਮ ਕਰਦਾ ਸੀ ਸ਼ਰਾਬ ਵੀ ਪੀਂਦਾ ਸੀ ਤੇ ਮਾੜੇ ਕਰਮ ਵੀ ਕਰਦਾ ਸੀ ਉਸ ਉੱਪਰ ਇੱਕ ਵੀ ਚੰਗੀ ਆਦਤ ਦਾ ਪੈਰਾ ਨਹੀਂ ਸੀ ਪਰ ਉਸ ਵਿੱਚ ਇੱਕੋ ਹੀ ਚੰਗੀ ਆਦਤ ਸੀ ਕਿ ਉਹ ਰੋਜ਼ਾਨਾ ਹੀ ਗੁਰੂ ਘਰ ਜਾਂਦਾ ਸੀ ਭਾਵੇਂ ਉਹ ਲੋਕ ਦਿਖਾਵੇ ਲਈ ਹੀ ਜਾਂਦਾ ਹੋਵੇ ਪਰ ਉਹ ਆਪਣੀ ਇੱਕ ਡਿਊਟੀ ਸਮਝ ਕੇ ਜਾਂਦਾ ਸੀ ਪਰ ਉਹ ਗੁਰੂ ਘਰ ਜਾਂਦਾ ਜ਼ਰੂਰ ਸੀ ਗੁਰੂ ਘਰ ਜਾ ਕੇ ਪਾਸ਼ਾ ਜੀ ਦੇ ਦਰਸ਼ਨ ਕਰਦਾ ਤੇ ਕਹਿੰਦੇ ਇੱਕ ਦਿਨ ਉਹ ਆਪਣੇ ਘਰ ਦੇ ਵਿੱਚ ਆਪਣੀ ਦਸਤਾਰ ਸਜਾਰ ਰਿਹਾ ਸੀ ਤੇ ਉਸ ਦੀ ਪਤਨੀ ਨੇ ਟੀਵੀ ਵਿੱਚ ਸੰਤ ਮਸਕੀਨ ਜੀ ਦੀ ਕਥਾ ਲਗਾ ਦਿੱਤੀ ਤੇ ਸੰਤ ਮਸਕੀਨ ਜੀ ਨੇ ਗੁਰਬਾਣੀ ਦੀਆਂ ਜੋ ਪੰਕਤੀਆਂ ਪੜ੍ਹੀਆਂ ਉਹਨਾਂ ਪੰਕਤੀਆਂ ਦੇ ਜਦੋਂ ਭਾਵ ਅਰਥ ਕੀਤੇ ਤਾਂ ਇਨਸਾਨ ਕਹਿੰਦਾ ਹੈ ਕਿ ਮੇਰੇ ਹਿਰਦੇ ਦੇ ਅੰਦਰ ਇੰਜ ਲੱਗੇ ਜਿਸ ਤਰ੍ਹਾਂ ਇਹ ਸਾਰੀਆਂ ਗੱਲਾਂ ਮੈਨੂੰ ਹੀ ਕਈਆਂ ਹੋਣ ਉਸ ਵਿੱਚ ਸੰਤ ਜੀ ਸਮਝਾ ਰਹੇ ਸਨ ਕਿ ਸਾਡੇ ਕੀਤੇ ਹੋਏ ਪਾਠ ਸੇਵਾ ਸਭ ਵਿਰਥ ਹਨ ਜੇਕਰ ਅਸੀਂ ਗੁਰੂ ਦੇ ਦੱਸੇ ਹੋਏ ਪਰਹੇਜ਼ ਨਹੀਂ ਕਰਦੇ ਭਾਵੇਂ ਜੇਕਰ ਅਸੀਂ ਗੁਰੂ ਘਰ ਜਾਂਦੇ ਆ ਪਰ ਘਾਰਾਂ ਕੇ ਸ਼ਰਾਬ ਪੀ ਲੈਨੇ ਆ ਪਾਠ ਤਾਂ ਕਰਦੇ ਆ ਪਰ ਗੁਰੂ ਘਰੇ ਜਾਂਦੇ ਵੀ ਆ ਫਿਰ ਵੀ ਚੋਰੀ ਠੱਗੀ ਝੂਠ ਫਰੇਬ ਸਾਰੇ ਹੀ ਬੰਦੇ ਕੰਮ ਕਰਦੇ ਆ ਉਹ ਸਾਡੇ ਕੀਤੇ ਹੋਏ ਚੰਗੇ ਕੰਮਾਂ ਨੂੰ ਹੀ ਵਿਅਰਥ ਕਰ ਦਿੰਦੇ ਨੇ ਜੇ ਕਹਿੰਦਾ ਕਿ ਉਹ ਇਨਸਾਨ ਮੇਰੇ ਮਨ ਦੇ ਵਿੱਚ ਉਹ ਸਾਰੀ ਗੱਲਾਂ ਦਾ ਅਸਰ ਪਿਆ ਵੀ ਮੈਂ ਸਾਰਾ ਹੀ ਦਿਨ ਸੋਚਦਾ ਰਿਹਾ ਕਿ ਮੈਨੂੰ ਲੱਗਾ ਜਿਵੇਂ ਮਾਂ ਤੁਰਖਾ ਨੇ ਮੈਨੂੰ ਹੀ ਕਹੀਆਂ ਹੋਣੇ ਸਾਰੀਆਂ ਗੱਲਾਂ ਕਹਿੰਦਾ ਕਿ ਰੋਜ਼ਾਨਾ ਦੀ ਤਰ੍ਹਾਂ ਮੈਂ ਅੱਜ ਵੀ ਕੰਮ ਜਾਣ ਤੋਂ ਪਹਿਲਾਂ ਗੁਰੂ ਘਰ ਜਾ ਕੇ ਮੱਥਾ ਟੇਕਿਆ ਤੇ ਕਹਿੰਦੇ ਕਿ ਮੇਰੇ ਮਨ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਜਾ ਕੇ ਜਦੋਂ ਮੈਂ ਭਾਵੁਕ ਹੋ ਗਿਆ ਤੇ ਮੈਂ ਆਪਣੀ ਗੱਲ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਰੱਖ ਦਿੱਤੀ ਪਾਤਸ਼ਾਹ ਜੀ ਮੈਂ ਚਾਹੁੰਦਾ ਹਾਂ ਕਿ ਮੈਂ ਨਵੇਂ ਸਿਰੇ ਤੋਂ ਜ਼ਿੰਦਗੀ ਸ਼ੁਰੂ ਕਰਾਂ ਇਹਨਾਂ ਵਿਕਾਰਾਂ ਨੂੰ ਛੱਡ ਦੇਵਾਂ ਇਹਨਾਂ ਮਾੜੀਆਂ ਆਦਤਾਂ ਨੂੰ ਛੱਡ ਦੇਵਾਂ ਪਰ ਮੈਂ ਨਾ ਚਾਹੁੰਦਿਆਂ ਹੋਇਆਂ ਵੀ ਕਰ ਬੈਠਦਾ ਹਾਂ ਪਾਸ਼ਾ ਤੁਸੀਂ ਕਿਰਪਾ ਕਰ ਸਕਦੇ ਹੋ ਤੁਸੀਂ ਕਿਰਪਾ ਕਰੋ ਮੇਰੇ ਜੀਵਨ ਵਿੱਚ ਵੀ ਸੁਧਾਰ ਆ ਜਾਵੇ ਕਹਿੰਦੇ ਕਿ ਮੇਰੇ ਮਾਲਕ ਨੇ ਜੋ ਉਸ ਦੇ ਤੌਰ ਅੰਦਰੋਂ ਅਰਦਾਸ ਨਿਕਲੀ ਸੀ ਇਨੀ ਛੇਤੀ ਪ੍ਰਵਾਨ ਕੀਤੀ ਜਿੰਨਾ ਜਾਰਾਂ ਦੋਸਤਾਂ ਦੇ ਵਿੱਚ ਬੈਠ ਕੇ ਸ਼ਰਾਬ ਪੀਂਦਾ ਸੀ ਜੋ ਵੀ ਉਹ ਆਪਣੇ ਨਸ਼ੇ ਕਰਦਾ ਸੀ ਜਾਂ ਮਾੜੇ ਕਰਮ ਕਰਦਾ ਸੀ ਉਹ ਦਿਨ ਵਿੱਚ ਉਹਨਾਂ ਦਾ ਸਾਥ ਬਣਿਆ ਹੀ ਨਹੀਂ ਉਹਨਾਂ ਨੂੰ ਕਿਸੇ ਕੰਮ ਦੇ ਕਾਰਨ ਕਿਤੇ ਹੋਰ ਜਾਣਾ ਪੈ ਗਿਆ اسی ਹੀ ਤਰ੍ਹਾਂ ਕਹਿੰਦੇ ਕਿ ਪੰਜ ਸੱਤ ਦਿਨ ਬੀਤ ਗਏ ਪਾਰੋਂ ਨ ਸੰਗੀ ਸਾਥੀਆਂ ਨੂੰ ਨਾ ਹੀ ਉਹ ਮਿਲ ਪਾਇਆ ਤੇ ਕਹਿੰਦੇ ਕਿ ਹੌਲੀ-ਹੌਲੀ ਕਿਰਪਾ ਹੋ ਗਈ ਉਸ ਨੂੰ ਸਮਝ ਆ ਗਈ ਕਿ ਮੇਰੇ ਗੁਰੂ ਨਾਨਕ ਪਾਸ਼ਾ ਜੀ ਨੇ ਹੁਣ ਮੇਰੀ ਬਾਹ ਫੜ ਲਈ ਹੈ ਮੇਰੇ ਕਦਮ ਮਾੜੇ ਕਰਮਾਂ ਤੋਂ ਰੋਕ ਲਏ ਨੇ ਦਿਨ ਦੇ ਬਾਅਦ ਉਹਨਾਂ ਸਾਰੇ ਹੀ ਉਸ ਦਿਨ ਤੋਂ ਬਾਅਦ ਉਸਨੇ ਸਾਰੇ ਹੀ ਨਸ਼ੇ ਕਰਨੇ ਛੱਡ ਦਿੱਤੇ ਗੁਰੂ ਵਾਲਾ ਵੀ ਬਣ ਗਿਆ ਇਹ ਹੁੰਦੀ ਹੈ ਜੀ ਗੁਰੂ ਨਾਨਕ ਪਾਸ਼ਾ ਜੀ ਦੀ ਕਿਰਪਾ ਪਰ ਕਿਰਪਾ ਤਾਂ ਵਰਤਦੀ ਹੈ ਜੇ ਅਸੀਂ ਖੁਦ ਵੀ ਚਾਹੀਏ ਭਾਵ ਕਿ ਆਪਣੇ ਗੁਰੂ ਤੇ ਭਰੋਸਾ ਰੱਖ ਕੇ ਗੁਰੂ ਦੇ ਅੱਗੇ ਅਰਦਾਸ ਬੇਨਤੀ ਕਰਿਏ ਇਸ ਕਰਕੇ ਜਦੋਂ ਵੀ ਆਪਾਂ ਗੁਰੂ ਘਰ ਜਾਂਦੇ ਆ ਤਾਂ ਮੇਰੀਆਂ ਭੈਣਾਂ ਕਮੈਂਟ ਬਾਕਸ ਦੇ ਵਿੱਚ ਸਵਾਲ ਕਰਦੀਆਂ ਹਨ ਕਿ ਸਾਡਾ ਪਤੀ ਸ਼ਰਾਬ ਪੀਂਦਾ ਹੈ ਜਾਂ ਮੇਰਾ ਬੱਚਾ ਸ਼ਰਾਬ ਪੀਂਦਾ ਹੈ ਜਾਂ ਕਈ ਘਰ ਦੀਆਂ ਹੋਰ ਪ੍ਰੋਬਲਮ ਹੁੰਦੀਆਂ ਹਨ ਜਾਂ ਕਈ ਨੌਜਵਾਨ ਆਪਣੇ ਬੱਚੇ ਬੜੀਆਂ ਹੀ ਸਮੱਸਿਆਵਾਂ ਕਮੈਂਟ ਬਾਕਸ ਦੇ ਵਿੱਚ ਦੱਸਦੇ ਹਨ ਜੀ ਕਹਿੰਦੇ ਹਨ ਕਿ ਸਾਨੂੰ ਕੋਈ ਹਾਲ ਦੱਸੋ ਸਾਨੂੰ ਕੋਈ ਉਜਗਤੀ ਦੱਸੋ ਇਹ ਅਰਦਾਸ ਕਰੋ ਪ੍ਰਮਾਤਮਾ ਜੀ ਦੇ ਅੱਗੇ ਕਿ ਆਪਣੀ ਅਰਦਾਸ ਸਭ ਨਾਲੋਂ ਵਧੀਆ ਤਰੀਕੇ ਦੇ ਨਾਲ ਤੁਸੀਂ ਵੀ ਕਰ ਸਕਦੇ ਹੋ ਤੇ ਜਦੋਂ ਵੀ ਕੋਈ ਸਮੱਸਿਆ ਹੁੰਦੀ ਹੈ ਜੀਵਨ ਦੇ ਵਿੱਚ ਜਾਂ ਕੋਈ ਵੀ ਦੁੱਖ ਆ ਜਾਵੇ ਕੋਈ ਮੁਸ਼ਕਲ ਆ ਜਾਵੇ ਗੁਰੂ ਘਰ ਜਾ ਕੇ ਗੁਰੂ ਦੇ ਅੱਗੇ ਅਰਦਾਸ ਬੇਨਤੀ ਕਰੋ ਫਿਰ ਦੇਖਣਾ ਮੇਰੇ ਹਾਜ਼ਰ ਨਾਜ਼ਰ ਸੱਚੇ ਪਾਸ਼ਾ ਜੀ ਭਾਵਕੀ ਤਾਂ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਜਦੋਂ ਤੁਸੀਂ ਅਰਦਾਸ ਕਰੋਗੇ ਆਸ਼ਾ ਤੁਹਾਨੂੰ ਤੁਹਾਡੀਆਂ ਮੁਸ਼ਕਲਾਂ ਦੇ ਹੱਲ ਆਪਣੇ ਆਪ ਹੀ ਦੇ ਦੇਣਗੇ ਕਈ ਵਾਰ ਹੁਕਮਨਾਮਾ ਸਾਹਿਬੀ ਅਜਹੀ ਗੱਲ ਵਿੱਚ ਕਈ ਵਾਰ ਹੁਕਮਨਾਮਾ ਸਾਹਿਬ ਵਿੱਚ ਵੀ ਅਜਹੀ ਗੱਲ ਪਰਮਾਤਮਾ ਜੀ ਸਾਨੂੰ ਦੱਸ ਦਿੰਦੇ ਹਨ ਜੋ ਮੁੱਖ ਬਾਗ ਸਾਡੇ ਸਵਾਲਾਂ ਦਾ ਜਵਾਬ ਹੀ ਦੇ ਦਿੰਦਾ ਹੈ ਕਈ ਵਾਰ ਗੁਰੂ ਘਰੋਂ ਆਈਏ ਤਾਂ ਸਾਨੂੰ ਕਿਸੇ ਅਜਿਹੇ ਵਿਅਕਤੀ ਦੇ ਨਾਲ ਮੁਲਾਕਾਤ ਹੋ ਜਾਂਦੀ ਹੈ ਜੋ ਸਾਡੀ ਮੁਸ਼ਕਲ ਦਾ ਸਾਨੂੰ ਹੱਲ ਦੱਸ ਦਿੰਦਾ ਹੈ ਤੇ ਜਦੋਂ ਵੀ ਗੁਰੂ ਦੁਆਰਾ ਸਾਹਿਬ ਜਾਣਦੇ ਹਨ ਗੁਰੂ ਦੇ ਦਰਸ਼ਨ ਕਰਕੇ ਦੁੱਖ ਦਰਦ ਅਸੀਂ ਦੱਸ ਸਕਦੇ ਹਾਂ ਜੋ ਵੀ ਤੁਹਾਡੀ ਅਰਦਾਸ ਹੁੰਦੀ ਹੈ ਪਰਮਾਤਮਾ ਦੇ ਨਾਲ ਆਪ ਸਾਂਝੀ ਕਰਿਆ ਕਰੋ ਗੁਰੂ ਨਾਨਕ ਪਾਤਸ਼ਾਹ ਜੀ ਜ਼ਰੂਰ ਕਿਰਪਾ ਕਰਨਗੇ ਇਹ ਕੰਮ ਤੁਸੀਂ ਕਰਕੇ ਵੇਖ ਲੈਣਾ ਸਾਧ ਸੰਗਤ ਜੀ ਤੁਹਾਡੇ ਤੇ ਕਿਰਪਾ ਹੋਣੀ ਸ਼ੁਰੂ ਹੋ ਜਾਵੇਗੀ ਇਹ ਗੱਲ ਅਜਮਾਇਆ ਹੋਇਆ ਤਰੀਕਾ ਹੈ ਕਦੇ ਵੀ ਜ਼ਿੰਦਗੀ ਦੇ ਵਿੱਚ ਦੁੱਖ ਆਵੇ ਤਾਂ ਦੁਨੀਆਂ ਨੂੰ ਦੱਸਣ ਦੀ ਬਜਾਏ ਆਪਣੇ ਪਰਮਾਤਮਾ ਜੀ ਦੇ ਚਰਨਾਂ 'ਚ ਅਰਦਾਸ ਕਰੋ ਦੋਖੋਕ ਸਾਂਝਿਆ ਕਰੋ ਕਿਉਂਕਿ ਸਾਰੇ ਦੁੱਖਾਂ ਦਾ ਹੱਲ ਪਰਮਾਤਮਾ ਨੇ ਹੀ ਕਰਨਾ ਹੈ ਦੁਨਿਆਵੀ ਲੋਕਾਂ ਨੇ ਨਹੀਂ ਅਤੇ ਦੁੱਖਾਂ ਦੇ ਨਾਲ ਲੜਨ ਦੀ ਹਿੰਮਤ ਵੀ ਪਰਮਾਤਮਾ ਨੇ ਹੀ ਬਖਸ਼ਿਸ਼ ਕਰਨੀ ਹੈ ਮਨੁੱਖ ਦੇ ਅੱਗੇ ਕਦੇ ਵੀ ਕਿਸੇ ਗੱਲ ਦਾ ਰੋਣਾ ਨਾ ਰੋਹੋ ਆਪਣੇ ਪਰਮਾਤਮਾ ਜੀ ਦੇ ਅੱਗੇ ਅਰਦਾਸ ਕਰੋ ਕਿਉਂਕਿ ਪਰਮਾਤਮਾ ਹੀ ਹਨ ਜੋ ਸਾਡੇ ਬੇੜੇ ਪਾਰ ਕਰਨਗੇ ਜਦੋਂ ਵੀ ਜ਼ਿੰਦਗੀ ਵਿੱਚ ਮਾੜਾ ਸਮਾਂ ਆ ਜਾਵੇ ਮੁਸੀਬਤ ਦੀ ਘੜੀ ਆ ਜਾਵੇ ਤਾਂ ਗੁਰੂ ਚਰਨਾਂ ਦੇ ਵਿੱਚ ਜਾ ਕੇ ਅਰਦਾਸ ਬੇਨਤੀ ਕਰਕੇ ਵੇਖ ਲੈਣਾ ਤੁਸੀਂ ਖੁਦ ਕੁਝ ਦਿਨਾਂ ਬਾਅਦ ਪਰਮਾਤਮਾ ਦਾ ਸ਼ੁਕਰਾਨਾ ਕਰਨ ਦੇ ਲਈ ਉਸ ਗੁਰੂ ਘਰ ਵਿੱਚ ਪਹੁੰਚ ਜਾਓਗੇ ਤਾਂ ਪਿਆਰੀ ਸਾਧ ਸੰਗਤ ਜੀ ਜੇਕਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰ ਦੇਣਾ ਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ ਜੀ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ